ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਆਲੂ ਕਰੇਲੇ ਦੀ ਬਹੁਤ ਹੀ ਟੇਸਟੀ ਤੇ ਅਮੇਜ਼ਿੰਗ ਜਿਹੀ ਸਬਜ਼ੀ। ਇਸ ਤਰ੍ਹਾਂ ਬਣਾਓਗੇ ਤਾਂ ਜ਼ਿਆਦਾ ਕੌੜੀ ਵੀ ਨਹੀਂ ਬਣੂਗੀ ਤੇ ਬਹੁਤ ਹੀ ਜ਼ਿਆਦਾ ਟੇਸਟ ਲਾਜਵਾਬ ਬਣੂਗਾ। ਦੇਖਣ 'ਚ ਜਿੰਨੀ ਜ਼ਿਆਦਾ ਪਿਆਰੀ ਲੱਗਦੀ ਹੈ, ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਉਹਦੇ ਲਈ ਸਭ ਤੋਂ ਪਹਿਲਾਂ ਆਪਾਂ ਪਿਆਜ਼ ਕੱਟ ਲਏ ਆ। ਮੈਂ ਤਿੰਨ ਤੋਂ ਚਾਰ ਜਿਹੜੇ ਪਿਆਜ਼ ਆ ਇਸ ਤਰ੍ਹਾਂ ਲੰਬੇ ਪੀਸ ਦੇ ਵਿੱਚ ਕੱਟੇ ਆ। ਆਲੂ ਕਰੇਲੇ ਜਦੋਂ ਵੀ ਤੁਸੀਂ ਬਣਾਓ, ਜਿਹੜੇ ਪਿਆਜ਼ ਆ ਜ਼ਿਆਦਾ ਰੱਖੋ, ਕਿਉਂਕਿ ਪਿਆਜ਼ 'ਚ ਮਿਠਾਸ ਹੁੰਦੀ ਆ, ਫਿਰ ਕਰੇਲੇ ਦੀ ਸਬਜ਼ੀ ਆ ਜਿਹੜੀ ਤੁਹਾਨੂੰ ਕੌੜੀ ਨਹੀਂ ਲੱਗੂਗੀ। ਇਸ ਤਰ੍ਹਾਂ ਮੇਰੇ ਕੋਲ ਲੰਬੇ ਸਾਈਜ਼ ਦੇ ਕਰੇਲੇ ਨੇਗੇ, ਇਹਨਾਂ ਨੂੰ ਆਪਾਂ ਛਿੱਲ ਲਵਾਂਗੇ। ਮਾਫ ਕਰਨਾ, ਮੈਂ ਛਿੱਲੇ ਨਹੀਂ ਹੈਗੇ, ਤੁਸੀਂ ਚਾਹੋ ਜਿਹੜਾ ਹਲਕਾ ਹਲਕਾ ਛਿਲਕਾ ਉਤਾਰ ਵੀ ਸਕਦੇ ਹੋ। ਮੈਂ ਨਹੀਂ ਛਿੱਲੇ ਹੈਗੇ, ਮੈਂ ਇਸ ਤਰ੍ਹਾਂ ਹੀ ਗੋਲ ਪੀਸਿਸ ਦੇ ਵਿੱਚ ਇਹਨਾਂ ਨੂੰ ਕੱਟ ਲੂੰਗੀ ਤੇ ਤੁਸੀਂ ਚਾਹੋ ਇਹਨਾਂ ਨੂੰ ਛਿੱਲ ਵੀ ਸਕਦੇ ਹੋ। ਜੇ ਤੁਹਾਨੂੰ ਲੱਗਦਾ ਹੈ ਵੀ ਛਿਲਕਾ ਕੌੜਾ ਲੱਗੂਗਾ, ਫਿਰ ਛਿੱਲ ਲਓ। ਤੇ ਗੋਲ ਪੀਸ ਦੇ ਵਿੱਚ ਕੱਟਿਆ, ਤੁਸੀਂ ਲੰਬੇ ਪੀਸ ਦੇ ਵਿੱਚ ਵੀ ਹੈ ਜਿਹੜਾ ਕੱਟ ਸਕਦੇ ਹੋ। ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਕਰੇਲਾ ਪੱਕਾ ਹੈ ਤਾਂ ਉਹਦੇ ਵਿੱਚੋਂ ਬੀਜ ਹਟਾ ਦਿਓ। ਜਿਹੜਾ ਕਰੇਲਾ ਕੱਚਾ ਹੈ ਉਹਦੇ ਵਿੱਚੋਂ ਬੀਜ ਨਹੀਂ ਹਟਾਵਾਂਗੇ ਤੇ ਜਿਹੜੇ ਪੱਕੇ ਨੇ ਉਹਨਾਂ ਦੇ ਵਿੱਚੋਂ ਬੀਜ ਆਪਾਂ ਕੱਢ ਦੇਵਾਂਗੇ, ਕਿਉਂਕਿ ਬੀਜ ਦੇ ਨਾਲ ਜਿਹੜਾ ਸਬਜ਼ੀ ਦਾ ਟੇਸਟ ਖਰਾਬ ਹੋ ਜਾਊਗਾ। ਪੱਕੇ ਬੀਜ ਹੁੰਦੇ ਨੇ ਜਿਹੜੇ, ਤੁਸੀਂ ਲੰਬੇ ਲੋਟ ਕੱਟਦੇ ਹੋ ਫਿਰ ਵੀ ਉਸੇ ਤਰੀਕੇ ਨਾਲ ਕਰ ਸਕਦੇ ਹੋ। ਤੇ ਇਸ ਤਰ੍ਹਾਂ ਕਰਨ ਤੋਂ ਬਾਅਦ ਆਪਾਂ ਥੋੜ੍ਹੀ ਦੇਰ ਇਹਨੂੰ ਜਿਹੜਾ ਨੂਣ ਲਾ ਕੇ ਰੱਖ ਦੇਵਾਂਗੇ ਤਾਂ ਕਿ ਇਹਨਾਂ ਦੀ ਕੜੱਤਣ ਜਿਹੜੀ ਚਲੀ ਜਾਵੇ। ਅੱਧਾ ਕੁ ਘੰਟਾ ਰੱਖ ਦਿਓ ਜਾਂ ਦਸ ਵੀਹ ਮਿੰਟ ਰੱਖ ਦਿਓ, ਇੰਨਾ ਵੀ ਕਾਫੀ ਆ। ਨੂਣ ਲਗਾ ਕੇ ਪਲੇਟ ਦੇ ਵਿੱਚ ਸਾਈਡ ਤੇ ਆਪਾਂ ਇਹਨਾਂ ਨੂੰ ਰੱਖ ਲਵਾਂਗੇ। ਆਪਾਂ ਇਹਨਾਂ ਨੂੰ ਬਿਲਕੁਲ ਥੋੜ੍ਹੇ ਘਿਓ ਤੇਲ ਦੇ ਵਿੱਚ ਬਣਾ ਰਹੇ ਹਾਂ, ਇਸ ਲਈ ਮੈਂ ਬਿਲਕੁਲ ਥੋੜ੍ਹਾ ਜਿਹਾ ਤੇਲ ਪਾਇਆ। ਸਰ੍ਹੋਂ ਦੇ ਤੇਲ 'ਚ ਕਰੇਲੇ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੇ ਨੇ, ਇਸ ਲਈ ਸਰ੍ਹੋਂ ਦਾ ਹੀ ਤੇਲ ਪਾਇਓ। ਆਪਾਂ ਤਿੰਨ ਕੜਛੀਆਂ ਜਿਹੜੀਆਂ ਤੇਲ ਦੀਆਂ ਪਾਈਆਂ ਨੇ, ਇਹਦੇ ਵਿੱਚ ਆਪਾਂ ਇਹਨਾਂ ਨੂੰ ਫਰਾਈ ਆ ਜਿਹੜਾ ਕਰ ਲਵਾਂਗੇ। ਮੀਡੀਅਮ ਟੂ ਹਾਈ ਫਲੇਮ ਤੇ ਆਪਾਂ ਇਹਨੂੰ ਜਿਹੜਾ ਫਰਾਈ ਕਰ ਲਵਾਂਗੇ। ਇਸ ਤਰ੍ਹਾਂ ਹੌਲੀ ਹੌਲੀ ਥੋੜ੍ਹੀ ਦੇਰ ਪੱਕਣ ਦੇਣਾ ਹੈ। ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਤੁਸੀਂ ਜਿਹੜਾ ਇਹਨੂੰ ਹਿਲਾਉਂਦੇ ਰਹਿਣਾ ਹੈ। ਇਹ ਜਦੋਂ ਬਿਲਕੁਲ ਥੋੜ੍ਹੇ ਸੌਫਟ ਹੋ ਗਏ, ਸੱਤਰ ਕੁ ਪਰਸੈਂਟ ਪੱਕ ਗਏ, ਉਸ ਟਾਈਮ ਤੇ ਤੁਸੀਂ ਆ ਜਿਹੜਾ ਇਹਨਾਂ ਨੂੰ ਉਤਾਰ ਲੈਣਾ ਹੈ। ਓਨਾ ਟਾਈਮ ਇਹਨਾਂ ਨੂੰ ਤੁਸੀਂ ਫਰਾਈ ਕਰਨਾ। ਇਹਦੇ ਨਾਲ ਹੁੰਦਾ ਸਬਜ਼ੀ ਵੀ ਟੇਸਟੀ ਬਣਦੀ ਆ ਤੇ ਸਬਜ਼ੀ ਆ ਜਿਹੜੀ ਬਿਲਕੁਲ ਵੀ ਕੜੱਤਣ ਤੇ ਨਹੀਂ ਬਣਦੀ ਹੈਗੀ। ਬਿਲਕੁਲ ਹਲਕਾ ਜਿਹਾ ਨੂਣ ਆਪਾਂ ਇਹਦੇ ਵਿੱਚ ਪਾ ਦਿੱਤਾ ਹੈ। ਪਹਿਲਾਂ ਆਪਾਂ ਨੂਣ ਥੋੜ੍ਹਾ ਜਿਹਾ ਪਾਇਆ ਹੋਇਆ ਸੀਗਾ, ਨਿਚੋੜ ਲਿਆ ਸੀਗਾ ਉਹ, ਤੇ ਹਲਕਾ ਜਿਹਾ ਨੂਣ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਤਾਂ ਕਿ ਬਿਲਕੁਲ ਵੀ ਕੜੱਤਣ ਆ ਜਿਹੜੀ ਨਾ ਰਹੇ। ਕਰੇਲੇ ਆਪਣੇ ਬਿਲਕੁਲ ਪੱਕਣੇ ਸ਼ੁਰੂ ਹੋ ਗਏ ਆ ਤੇ ਪੱਕ ਕੇ ਤਿਆਰ ਹੋ ਗਏ ਆ। ਇਹਨਾਂ ਨੂੰ ਆਪਾਂ ਇੱਕ ਇੱਕ ਕਰਕੇ ਕੱਢ ਲਵਾਂਗੇ। ਥੋੜ੍ਹਾ ਦੱਬ ਕੇ ਦੇਖ ਲੈਣਾ, ਬਿਲਕੁਲ ਕਰੰਚੀ ਜਿਹਾ ਟੇਸਟ ਤੁਸੀਂ ਇਹਦਾ ਜਿਹੜਾ ਰੱਖਣਾ ਹੈ, ਟੈਕਸਚਰ ਆ ਜਿਹੜਾ ਕਰੰਚੀ ਰੱਖਣਾ ਹੈ ਥੋੜ੍ਹਾ ਜਿਹਾ, ਬਾਹਲੇ ਜ਼ਿਆਦਾ ਵੀ ਨਹੀਂ ਭੁੰਨਣੇ ਹੈਗੇ। ਫਿਰ ਆਪਾਂ ਸਬਜ਼ੀ ਦੇ ਵਿੱਚ ਵੀ ਇਹਨੂੰ ਪਕਾਵਾਂਗੇ ਥੋੜ੍ਹੀ ਦੇਰ। ਥੋੜ੍ਹਾ ਜਿਹਾ ਤੇਲ ਲਵਾਂਗੇ, ਇੱਕ ਤੋਂ ਦੋ ਕੜਛੀ, ਉਹਦੇ ਵਿੱਚ ਸ ਜੀਰਾ ਪਾ ਦੇਵਾਂਗੇ। ਆਪਾਂ ਸਰ੍ਹੋਂ ਦੇ ਤੇਲ 'ਚ ਹੀ ਬਣਾਵਾਂਗੇ ਤੇ ਪਿਆਜ਼ ਆ ਜਿਹੜੇ ਆਪਾਂ ਪਾ ਦੇਵਾਂਗੇ। ਪਿਆਜ਼ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜ਼ਿਆਦਾ ਹੀ ਰੱਖਿਓ, ਫਿਰ ਸਬਜ਼ੀ ਟੇਸਟੀ ਬਣਦੀ ਆ ਤੇ ਕਰੇਲਿਆਂ ਦਾ ਜਿਹੜਾ ਕੌੜਾਪਨ ਹੁੰਦਾ ਉਹ ਘੱਟ ਜਾਂਦਾ ਪਿਆਜ਼ ਦੀ ਮਿਠਾਸ ਦੇ ਨਾਲ, ਕਿਉਂਕਿ ਪਿਆਜ਼ ਆ ਜਿਹੜੇ ਮਿੱਠੇ ਹੁੰਦੇ ਆ। ਥੋੜ੍ਹਾ ਜਿਹਾ ਇਹਨਾਂ ਦਾ ਕਲਰ ਚੇਂਜ ਹੋਣ ਤੱਕ ਪਕਾਵਾਂਗੇ ਆਪਾਂ, ਬਾਹਲੇ ਜ਼ਿਆਦਾ ਨਹੀਂ ਪਕਾਉਣੇ ਹੈਗੇ। ਕਰੰਚੀ ਜਿਹਾ ਪਿਆਜ਼ ਦਾ ਵੀ ਟੇਸਟ ਵਧੀਆ ਲੱਗਦਾ ਹੈ। ਭਿੰਡੀ ਤੇ ਕਰੇਲੇ ਦੇ ਵਿੱਚ ਕਰੰਚੀ ਜਿਹੀ ਪਿਆਜ਼ ਸਾਨੂੰ ਆ ਜਿਹੜੇ ਵਧੀਆ ਲੱਗਦੇ ਆ।
ਹਲਕਾ ਜਿਹਾ ਆਪਣਾ ਪਿਆਜ਼ ਦਾ ਵੀ ਕਲਰ ਚੇਂਜ ਹੋ ਗਿਆ। ਇਹਦੇ ਵਿੱਚ ਆਪਾਂ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਜਿਹੜੀਆਂ ਪਾ ਦਿੱਤੀਆਂ, ਅਦਰਕ ਲਸਣ ਦਾ ਪੇਸਟ ਪਾਇਆ, ਤੁਸੀਂ ਕੱਟ ਕੇ ਵੀ ਅਦਰਕ ਲਸਣ ਆ ਜਿਹੜਾ ਪਾ ਸਕਦੇ ਹੋ। ਸਵਾਦ ਦੇ ਅਨੁਸਾਰ ਆਪਾਂ ਨੂਣ ਪਾ ਦੇਵਾਂਗੇ। ਨੂਣ ਉਸ ਹਿਸਾਬ ਨਾਲ ਪਾਉਣਾ ਹੈ ਕਿ ਪਹਿਲਾਂ ਕਰੇਲਿਆਂ ਦੇ ਵਿੱਚ ਵੀ ਪਿਆ ਹੋਇਆ ਹੈ ਤੇ ਫਿਰ ਘੱਟ ਹੀ ਪਾਉਣਾ ਹੈ। ਲਾਲ ਮਿਰਚ ਪਾ ਦੇਵਾਂਗੇ ਆਪਾਂ ਥੋੜ੍ਹੀ ਜਿਹੀ, ਸਵਾਦ ਅਨੁਸਾਰ ਹੀ ਲਾਲ ਮਿਰਚ ਆਪਾਂ ਜਿਹੜੀ ਪਾ ਦਿੱਤੀ ਆ। ਪੌਣਾ ਕੁ ਚਮਚ ਹਲਦੀ ਦਾ ਪਾਇਆ ਹੈ। ਸਬਜ਼ੀ ਦੇ ਹਿਸਾਬ ਨਾਲ ਤੁਸੀਂ ਜਿਹੜੇ ਸਾਰੇ ਮਸਾਲੇ ਆ ਉਹ ਐਡ ਕਰ ਲੈਣੇ ਆ ਤੇ ਗੈਸ ਦੀ ਫਲੇਮ ਉਸ ਟਾਈਮ ਤੇ ਤੁਸੀਂ ਲੋ ਰੱਖਣੀ ਆ ਜਿਸ ਟਾਈਮ ਤੇ ਤੁਸੀਂ ਜਿਹੜੇ ਮਸਾਲੇ ਪਾਉਣੇ ਆ, ਤਾਂ ਕਿ ਮਸਾਲੇ ਸੜ ਨਾ ਜਾਣ। ਪਿਆਜ਼ ਆਪਾਂ ਜਿਹੜੇ ਫੁੱਲ ਫਲੇਮ ਤੇ ਪਕਾ ਲਏ ਸੀਗੇ ਤੇ ਇਹਨਾਂ ਨੂੰ ਵੀ ਆਪਾਂ ਮਸਾਲਿਆਂ ਨੂੰ ਥੋੜ੍ਹੀ ਦੇਰ ਪਕਾ ਲਵਾਂਗੇ। ਉਸ ਤੋਂ ਬਾਅਦ ਇੱਕ ਟਮਾਟਰ ਪਾਇਆ ਏ, ਉਹ ਤੁਹਾਡੀ ਇੱਛਾ ਹੈ ਟਮਾਟਰ ਪਾਉਣਾ ਹੈ ਪਾ ਸਕਦੇ ਹੋ, ਜੇ ਸਕਿਪ ਕਰਨਾ ਹੈ ਸਕਿਪ ਵੀ ਕਰ ਸਕਦੇ ਹੋ। ਜੇ ਤੁਹਾਡੇ ਕੋਲ ਟਮਾਟਰ ਨਹੀਂ ਹੈਗਾ ਤਾਂ ਤੁਸੀਂ ਜਿਹੜੀ ਟਮੈਟੋ ਕੈਚਅਪ ਵੀ ਪਾ ਸਕਦੇ ਹੋ, ਪਰ ਇੰਨਾ ਧਿਆਨ ਰੱਖਿਓ ਕਿ ਉਹ ਮਿੱਠੀ ਨਹੀਂ ਹੋਣੀ ਚਾਹੀਦੀ ਹੈਗੀ, ਜਾਂ ਫਿਰ ਇੱਕ ਚਮਚ ਦਹੀਂ ਦਾ ਵੀ ਪਾ ਸਕਦੇ ਹੋ, ਜ਼ਿਆਦਾ ਖੱਟਾ ਨਹੀਂ ਹੋਣਾ ਚਾਹੀਦਾ ਦਹੀਂ ਵੀ। ਤੇ ਜਿਹੜੇ ਕਰੇਲੇ ਆਪਾਂ ਭੁੰਨ ਕੇ ਰੱਖੇ ਸੀ ਉਹ ਵੀ ਪਾ ਦੇਵਾਂਗੇ। ਇਹਨਾਂ ਨੂੰ ਥੋੜ੍ਹੀ ਦੇਰ ਲਈ ਪਕਾਵਾਂਗੇ ਤਾਂ ਕਿ ਕਰੇਲੇ ਆ ਜਿਹੜੇ ਪੂਰੀ ਤਰ੍ਹਾਂ ਪੱਕ ਜਾਣ ਤੇ ਪਿਆਜ਼ ਵੀ ਆਪਣੇ ਬਿਲਕੁਲ ਪੱਕ ਜਾਣ। ਇਸ ਤਰ੍ਹਾਂ ਇਹ ਕਰੇਲੇ ਆਪਣੇ ਬਣ ਕੇ ਤਿਆਰ ਹੋ ਗਿਆ। ਇਹਦੇ ਵਿੱਚ ਬਿਲਕੁਲ ਥੋੜ੍ਹਾ ਜਿਹਾ ਆਪਾਂ ਚਾਟ ਮਸਾਲਾ ਪਾ ਦੇਵਾਂਗੇ, ਤੁਸੀਂ ਚਾਹੋ ਥੋੜ੍ਹਾ ਜਿਹਾ ਗਰਮ ਮਸਾਲਾ ਵੀ ਐਡ ਕਰ ਸਕਦੇ ਹੋ। ਟੇਸਟੀ ਸਬਜ਼ੀ ਆਪਣੀ ਬਣ ਕੇ ਤਿਆਰ ਆ। ਤੁਸੀਂ ਇਹਨੂੰ ਰੋਟੀ, ਨਾਨ, ਪਰਾਂਠੇ ਕਿਸੇ ਨਾਲ ਵੀ ਹੈ ਜਿਹੜਾ ਖਾ ਸਕਦੇ ਹੋ। ਇੱਕ ਵਾਰੀ ਤੁਸੀਂ ਇਸ ਤਰ੍ਹਾਂ ਕਰੇਲੇ ਬਣਾ ਲਏ ਤਾਂ ਹਮੇਸ਼ਾ ਇੱਦਾਂ ਹੀ ਆ ਜਿਹੜੇ ਕਰੇਲੇ ਬਣਾਓਗੇ, ਇੰਨੇ ਜ਼ਿਆਦਾ ਟੇਸਟੀ ਇਹ ਕਰੇਲੇ ਆਪਣੇ ਬਣ ਕੇ ਤਿਆਰ ਹੁੰਦੇ ਨੇਗੇ। ਬਿਲਕੁਲ ਐਨ ਕੱਲੇ ਕੱਲੇ ਪਏ ਨੇ, ਚਿਪਚਿਪੇ ਬਿਲਕੁਲ ਵੀ ਨਹੀਂ ਬਣੇ ਹੈਗੇ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਆ ਜਿਹੜਾ ਸਬਸਕ੍ਰਾਈਬ ਕਰ ਲਓ, ਨਾਲ ਦੀ ਨਾਲ ਘੰਟੀ ਵਾਲਾ ਬਟਨ ਆ ਜਿਹੜਾ ਉਹ ਵੀ ਦਬਾ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। Thank you ਜੀ, ਮਿਲਾਂ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।